ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ ਅੰਮ੍ਰਿਤ ਵੇਲੇ ਜਾ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਅੱਜ ਆਪਾਂ ਅੱਠਵੀਂ ਪੌੜੀ ਜਪਜੀ ਸਾਹਿਬ ਦੀ ਵਿਆਖਿਆ ਦੀ ਜੋ ਸ਼ੁਰੂ ਕਰਨੀ ਹੈ। ਆਓ ਸਾਰੇ ਭਾਈ ਆਪਾਂ ਜਾਪ ਕਰ ਲਈਏ, ਸਾਰੀ ਸੰਗਤ ਮਗਰ ਬੋਲਿਓ। ਸੁਣਿਐ ਸਿਧ ਪੀਰ ਸੁਰਿ ਨਾਥ, ਸੁਣਿਐ ਧਰਤ ਧਵਲ ਆਕਾਸ, ਸੁਣਿਐ ਦੀਪ ਲੋ ਪਾਤਾਲ, ਸੁਣਿਐ ਪੋ ਨਾ ਸਕੈ ਕਾਲ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਇਹ ਹੈ ਜੀ ਅੱਠਵੀਂ ਪੌੜੀ। ਬਾਣੀ ਚ ਆਉਂਦਾ ਹੈ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਵਿਗਾਸ ਖੇੜੇ ਨੂੰ ਕਹਿੰਦੇ ਆ। ਜਿਹੜੇ ਸੁਣਦੇ ਰਹਿੰਦੇ ਆ, ਗੁਰੂ ਜੀ ਕਹਿੰਦੇ ਉਹਨਾਂ ਦੇ ਦੁੱਖਾਂ ਦਾ, ਪਾਪਾਂ ਦਾ ਨਾਸ ਹੋ ਜਾਂਦਾ ਹੈ। ਜਿਹੜੇ ਸੁਣਦੇ ਰਹਿੰਦੇ ਆ ਜੀ, ਆਵਾਜ਼ ਨੂੰ, ਸਾਊਂਡ ਨੂੰ ਸੁਣਦੇ ਰਹਿੰਦੇ ਆ, ਰਾਮ ਰਾਮ, ਅੱਲਾ ਅੱਲਾ, ਵਾਹਿਗੁਰੂ ਵਾਹਿਗੁਰੂ, ਕੋਈ ਵੀ ਪਰਮਾਤਮਾ ਦੀ ਧੁਨ ਸੁਣਦੇ ਰਹਿਣਾ ਜੀ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਈ, ਕੋਈ ਖੁਦਾ ਕਵੇ, ਕੋਈ ਅੱਲਾ ਕਵੇ, ਕੋਈ ਰਾਮ ਕਵੇ, ਕੋਈ ਸੇਵੈ ਗੁਸਈਆ, ਕੋਈ ਅਲਾਹੇ। ਜਪਦਾ ਰਵੇ, ਇਹ ਆਵਾਜ਼ ਕੰਨਾਂ ਵਿੱਚ ਪੈਂਦੀ ਰਵੇ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸੁਣਦੇ ਰਹਿਣਾ ਜੀ ਕੰਨਾਂ ਦੇ ਨਾਲ। ਅੰਦਰ ਆਵਾਜ਼ ਪਹਿਲਾਂ ਪਹਿਲਾਂ ਜਿਹੜੀ ਗੁਰੂ ਜੀ ਕਹਿੰਦੇ ਜੋ ਸ਼ਬਦ ਹੈ ਗੁਰੂ ਸਾਹਿਬ ਜੀ ਨੇ 12 ਤੇ ਵਧੀਕ ਦੇ ਵਿੱਚ ਦਰਜ ਕੀਤਾ ਹੈ, ਨਾਨਕ ਸੇ ਜਾਗਨ ਜੇ ਰਸਨਾ ਨਾਮ ਉਚਾਰਨੇ। ਗੁਰੂ ਜੀ ਕਹਿੰਦੇ ਜਿਹੜੇ ਰਸਨਾ ਦੇ ਨਾਲ ਵਾਹਿਗੁਰੂ ਦਾ ਸਿਮਰਨ ਕਰਦੇ ਰਹਿੰਦੇ ਹੈ, ਉਹਨਾਂ ਦੀ ਸੁਰਤ ਜਾਗ ਜਾਂਦੀ ਹੈ ਜੀ। ਨਾਨਕ ਸੇ ਜਾਗਨ, ਉਹ ਜਾਗ ਜਾਂਦੇ ਹੈ ਜੀ। ਉਹਨਾਂ ਨੂੰ ਹਰੇਕ ਕੰਮ ਦੀ ਪਰਖ ਹੈ ਜਿਹੜੀ ਬੜੀ ਜਾਗਰਤ ਅਵਸਥਾ ਦੇ ਵਿੱਚ ਕੰਮ ਕਰਦੇ ਆ ਉਹ। ਉਹਨਾਂ ਦਾ ਬੋਲਣਾ, ਉਹਨਾਂ ਦਾ ਚੱਲਣਾ, ਉਹਨਾਂ ਦਾ ਸੁਣਨਾ, ਜਾਗੇ ਹੋਏ ਹੁੰਦੇ ਆ, ਜਾਗ ਕੇ ਸੁਣਦੇ ਆ ਉਹ। ਆਏ ਨਹੀਂ ਵੀ ਕੀ ਸੁਣ ਰਹੇ ਆ, ਉਹਨੂੰ ਪਤਾ ਹੁੰਦਾ ਵੀ ਅਸੀਂ ਕੀ ਸੁਣ ਰਹੇ ਹਾਂ। ਕਈਆਂ ਨੂੰ ਤਾਂ ਇਹ ਨਹੀਂ ਪਤਾ ਵੀ ਸੁਣ ਕੀ ਰਹੇ ਹਾਂ ਅਸੀਂ ਜੀ, ਪਤਾ ਹੀ ਨਹੀਂ ਗਾ। ਕਈਆਂ ਨੂੰ ਇਹ ਨਹੀਂ ਪਤਾ ਵੀ ਅਸੀਂ ਜ਼ਬਾਨ ਦੇ ਨਾਲ ਬੋਲ ਕੀ ਗਏ। ਕਹਿਣਗੇ ਮੈਂ ਆਹ ਬੋਲ ਗਿਆ ਸੀਗਾ ਵੀ ਭਾਈ ਗੁਰੂ ਜੀ ਕਹਿੰਦੇ ਪਹਿਲਾਂ ਹੀ ਤੂੰ ਧਿਆਨ ਨਾਲ ਬੋਲ। ਕਿਉਂ? ਸਿਆਣੇ ਕਹਿੰਦੇ ਆ ਵੀ ਜਦੋਂ ਤਾਂ ਸ਼ਬਦ ਜ਼ਬਾਨ ਦੇ ਵਿੱਚ ਹੈ ਤਾਂ ਸ਼ਬਦ ਸਾਡੇ ਗੁਲਾਮ ਹੁੰਦੇ ਆ, ਜਦੋਂ ਸ਼ਬਦ ਜ਼ਬਾਨ ਨੇ ਬੋਲਤੇ ਤੇ ਫਿਰ ਅਸੀਂ ਸ਼ਬਦਾਂ ਦੇ ਗੁਲਾਮ ਹੁੰਦੇ ਆ ਜੀ। ਸ਼ਬਦਾਂ ਦੇ ਗੁਲਾਮ ਹੋ ਜਾਂਦਾ ਮਨੁੱਖ ਜਦੋਂ ਸ਼ਬਦ ਜ਼ਬਾਨ ਵਿੱਚੋਂ ਬੋਲਿਆ ਗਿਆ। ਫਿਰ ਉਹ ਕਈ ਵਾਰ ਵੇਖਦੇ ਹਾਂ ਆਪਾਂ ਉਹਨਾਂ ਨੂੰ ਜਿਹੜੇ ਸ਼ਬਦ ਕੋਈ ਬੋਲ ਜਾਂਦੇ ਆ ਨਾ, ਪੱਤਰਕਾਰ ਘੇਰਦੇ ਵੇਖੇ ਕਈ ਵਾਰ, ਤੁਸੀਂ ਜੀ ਫਲਾਨੇ ਵੇਲੇ ਫਲਾਨੀ ਆਹ ਗੱਲ ਆਖੀ ਸੀ ਤੇ ਤੁਸੀਂ ਹੁਣ ਕਿਉਂ ਮੁੱਕਰ ਗਏ, ਹੁਣ ਕਿਉਂ ਤੁਸੀਂ ਆਹ ਹੋ ਗਿਆ? ਕਿਉਂ ਆਪਣੀ ਹੀ ਜ਼ਬਾਨ ਵਿੱਚੋਂ ਕਹੇ ਹੋਏ ਸ਼ਬਦ ਹੁਣ ਤਾਂ ਆਪਾਂ ਨੂੰ ਗੁਲਾਮ ਬਣਾਉਂਦੇ ਆ ਜੀ। ਮੁੜ ਕੇ ਫਿਰ ਮਨੁੱਖ ਬੇਵਿਸ਼ਵਾਸਾ ਹੋ ਜਾਂਦਾ ਜੀ। ਜਦੋਂ ਆਪਣੀ ਹੀ ਜ਼ਬਾਨ ਵਿੱਚੋਂ ਬੋਲੇ ਹੋਏ ਸ਼ਬਦ ਆ ਜਿਹੜੇ ਝੂਠ ਜਿਹੜਾ ਬੋਲਿਆ ਗਿਆ, ਤੇ ਕਹਿੰਦੇ ਵੀ ਇੱਕ ਝੂਠ ਨੂੰ ਜਦੋਂ ਬੋਲ ਲਿਆ ਨਾ ਇੱਕ ਝੂਠ, ਕਹਿੰਦੇ ਫਿਰ ਉਹਦੇ ਨਾਲ ਦਾ ਹੋਰ 100 ਝੂਠ ਬੋਲਣਾ ਪੈਂਦਾ ਮਨੁੱਖ ਨੂੰ, ਉਹਨੂੰ ਛੁਪਾਉਣ ਵਾਸਤੇ। ਇੱਕ ਝੂਠ ਬੋਲਿਆ ਗਿਆ, ਮੁੜ ਕੇ ਉਹਦੇ ਨਾਲ ਦੇ 10 ਹੋਰ ਬਣਾਏ, ਉਹ ਜੋ 10 ਮੌਕੇ ਹੋਰ ਬਣਾਉਣੇ ਪਏ 10। ਕਈ ਬੰਦੇ ਵੇਖੇ ਨਹੀਂ ਆਪਾਂ ਝੂਠੇ ਦੀਆਂ ਗੱਲਾਂ ਕਰਨੀਆਂ, ਐਵੇਂ ਪੈਰ ਪੈਰ ਤੇ ਗੱਪ ਜੇ ਮਰੀ ਜਾਣਾ, ਤੇ ਫਿਰ ਕੀ ਹੁੰਦਾ ਗਾ, ਝੂਠੇ ਮਨੁੱਖ ਦਾ ਘਰ ਦੇ ਵੀ ਵਿਸ਼ਵਾਸ ਕਰਨਾ ਬੰਦ ਕਰ ਦਿੰਦੇ ਆ ਜੀ। ਪਿੰਡ ਵਾਲਿਆਂ ਨੇ ਤਾਂ ਕਰਨਾ ਕੀ ਹੁੰਦਾ ਗਾ, ਘਰ ਦੇ ਵੀ ਕਹਿੰਦੇ ਵੀ ਉਹਦੀ ਗੱਲ ਤੇ ਅਸੀਂ ਵਿਸ਼ਵਾਸ ਨਹੀਂ ਕਰਦੇ, ਝੂਠ ਬੋਲਿਆ ਗਿਆ। ਤੇ ਬਾਣੀ 'ਚ ਲਿਖਿਆ ਗੁਰੂ ਸਾਹਿਬ ਜੀ ਨੇ, ਜਹਾਂ ਝੂਠ ਤੈ ਪਾਪ ਹੈ, ਜਹਾਂ ਖਿਮਾ ਤੈ ਆਪ।
ਗੁਰੂ ਜੀ ਕਹਿੰਦੇ ਜਿੱਥੇ ਝੂਠ ਹੈ ਉੱਥੇ ਪਾਪ ਹੁੰਦਾ ਹੋਣਾ ਸੁਭਾਵਿਕ ਹੀ ਹੈ ਪਿਆਰਿਓ, ਗਲਤ ਕੰਮ ਹੋਣੇ ਸੁਭਾਵਿਕ ਹੈ ਜਿਹੜਾ ਮਨੁੱਖ ਝੂਠਾ ਹੈਗਾ, ਕਿਉਂਕਿ ਝੂਠ ਪਹਿਲਾਂ ਸਾਡੇ ਦਿਮਾਗ ਵਿੱਚ ਚੱਲਦਾ ਹੈ, ਦਿਮਾਗ ਤੋਂ ਬਾਅਦ ਕਰਨੀ ਵਿੱਚ ਆ ਜਾਂਦਾ, ਕਰਨੀ ਤੋਂ ਬਾਅਦ ਫਿਰ ਕਰਮ ਆ ਜਿਹੜਾ ਉਹ ਕਰ ਬਹਿੰਦਾ ਮਨੁੱਖ, ਫਿਰ ਮਨੁੱਖ ਤੋਂ ਉਹ ਤੋਂ ਖਹਿੜਾ ਛੁਡਾਉਣਾ ਔਖਾ ਹੋ ਜਾਂਦਾ ਜੀ। ਕਿਉਂ ਚੋਰੀ ਹੈ ਜਿਹੜੀ ਪਹਿਲਾਂ ਮਨੁੱਖ ਦੇ ਵਿਚਾਰਾਂ ਵਿੱਚ ਆਉਂਦੀ ਹੈ ਪਿਆਰਿਓ। ਚੋਰੀ ਕਰਨੀ ਹੈ ਨਾ ਜਿਹੜੀ ਪਹਿਲਾਂ ਚੀਜ਼ ਵੇਖ ਕੇ, ਅੱਖਾਂ ਨੇ ਵੇਖੀ, ਅੰਦਰ ਵਿਚਾਰ ਪੈਦਾ ਕਰਤੇ, ਵਿਚਾਰ ਪੈਦਾ ਹੋ ਗਏ, ਹੱਥਾਂ ਦੀ ਕਰਨੀ ਵਿੱਚ ਆ ਚੀਜ਼ ਚੱਕ ਲਈ, ਪਤਾ ਲੱਗ ਗਿਆ, ਪੁਲਿਸ ਕੋਲੇ ਕੇਸ ਹੋ ਗਿਆ ਤੇ ਆਹ ਵੇਖੋ ਭਾਈ ਬਦਨਾਮੀ ਦਵਾਤੀ। ਅੱਖਾਂ ਹੀ ਜੇ ਸ਼ੁੱਧ ਹੁੰਦੀਆਂ, ਅੰਦਰ ਵਿਚਾਰ ਹੀ ਨਾ ਮਾੜੇ ਬਣਦੇ, ਤੇ ਕਿਉਂ ਚੋਰੀ ਕਰਦਾ, ਕਿਉਂ ਉਹ ਚੀਜ਼ ਨੂੰ ਚੋਰੀ ਕਰਦਾ? ਕਿਉਂਕਿ ਕਿੱਥੋਂ ਸ਼ੁਰੂ ਹੁੰਦੀ ਹੈ ਅਸਲ 'ਚ ਬਿਮਾਰੀ ਹੈ ਨਾ ਜਿਹੜੀ, ਅਸਲ ਵਿੱਚ ਮਨ ਤੋਂ ਸ਼ੁਰੂ ਹੁੰਦੀ ਹੈ। ਗੁਰੂ ਨੇ ਬਾਣੀ ਵਿੱਚ ਕਹਿ ਦਿੱਤਾ ਜੀ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਸਾਰੇ ਰੋਗ ਹੀ ਆ ਜਿਹੜੇ ਪਰਮੇਸ਼ਰ ਪ੍ਰਮਾਤਮਾ ਨੂੰ ਭੁੱਲ ਕੇ ਸ਼ੁਰੂ ਹੁੰਦੇ ਆ ਜੀ। ਵੈਸੇ ਸਾਇੰਸ ਨੇ ਹੁਣ ਇਹ ਸਿੱਧ ਕਰ ਦਿੱਤਾ ਜੀ ਗੱਲ, ਕਹਿੰਦੇ ਵੀ ਜਿਹੜੇ ਚਲੋ 85-80% ਮੰਨਦੇ ਆ, ਕੋਈ 85 ਕਹਿੰਦਾ, ਕੋਈ 80% ਕਹਿੰਦੇ ਵੀ ਮਾਨਸਿਕ ਰੋਗ ਹੈ। ਸਰੀਰ ਦੇ ਵਿੱਚ ਨਾ ਆਪਣੇ ਜਿੰਨੇ ਰੋਗ ਆ ਉਹ ਮਾਨਸਿਕ ਹੈ। ਵੀ ਕੁਛ ਜਿਹੜੇ ਕੁਛ ਪਰਸੈਂਟ ਉਹ 20% 15% ਉਹ ਇਹ ਮੰਨਦੇ ਆ ਵੀ ਛੂਤ ਛਾਤ ਤੋਂ ਲਾਗ ਦੀਆਂ ਬਿਮਾਰੀਆਂ, ਅਲਰਜੀ ਵਗੈਰਾ ਵੀ ਇਹ ਦੂਜੇ ਤੋਂ ਹੁੰਦੀਆਂ ਸ਼ੁਰੂ। ਪਰ ਬਾਣੀ ਇਹ ਕਹਿੰਦੀ ਹੈ ਪਰਮਾਤਮਾ ਨੂੰ ਭੁੱਲ ਕੇ ਹੀ ਰੋਗ ਲੱਗਦੇ ਆ। ਮੈਂ ਤੁਹਾਨੂੰ ਇੱਕ ਉਦਾਹਰਨ ਦੇ ਦੇਵਾਂ। ਭਗਤ ਪੂਰਨ ਜੀ ਪਿੰਗਲਵਾੜੇ ਵਾਲੇ, ਪੂਰਨ ਸਿੰਘ ਜੀ, ਸਾਰਿਆਂ ਦਾ ਨਾਂ ਸੁਣਿਆ ਹੋਊ ਸਾਰਿਆਂ ਨੇ। ਭਗਤ ਪੂਰਨ ਜੀ ਨੂੰ ਨਾ ਟੀਬੀ ਵਾਲੇ ਮਰੀਜ਼ਾਂ ਨੂੰ ਬਿਨਾਂ ਮੂੰਹ ਬੰਨੇ ਇਲਾਜ, ਉਹਨਾਂ ਨੂੰ ਦਹੀਂ ਖਵਾਈ ਜਾਂਦੇ, ਉਹਨਾਂ ਨੂੰ ਆਪਣੇ ਸਰੀਰ ਦੇ ਵਿੱਚ ਐਂ ਪਾ ਲਾਂਦੇ, ਸਰੀਰ ਦੇ ਬੁੱਕਲ ਦੇ ਵਿੱਚ ਲੈ ਲਾਂਦੇ। ਡਾਕਟਰ ਬਥੇਰਾ ਕਿਹਾ ਕਰਨ ਉਹਨਾਂ ਨੂੰ ਜੀ ਤੁਹਾਨੂੰ ਟੀਬੀ ਹੋ ਜੂ ਜੀ ਅੱਗੇ, ਇਹ ਐਲਰਜੀ ਵਾਲੀ ਬਿਮਾਰੀ ਹੈ। ਉਹਨਾਂ ਨੂੰ ਕੀ ਪਤਾ ਸੀ ਵੀ ਇਹ ਚੌਥੇ ਪਦ ਵਿੱਚ ਪਹੁੰਚਿਆ ਹੋਇਆ ਪੂਰਨ ਪੁਰਸ਼ ਹੈ ਭਗਤ ਪੂਰਨ ਜੀ। ਜਿੱਥੇ ਪਰਮਾਤਮਾ ਦਾ ਨਾਮ ਹੈ ਉੱਥੇ ਬਿਮਾਰੀਆਂ ਬਮੂਰੀਆਂ ਕੁਛ ਵੀ ਨਹੀਂ ਕਿਤੇ ਲੱਗਦਾ ਜੀ। ਕਿਉਂ ਉਹਨਾਂ ਨੂੰ ਕੀ ਪਤਾ ਸੀਗਾ ਇਸ ਗੱਲ ਦਾ? ਐਵੇਂ ਜਿਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਚ ਵੇਖ ਲਓ ਤੁਸੀਂ, ਗੁਰੂ ਅਰਜਨ ਦੇਵ ਜੀ ਮਹਾਰਾਜ ਕੋਹੜੀਆਂ ਨੂੰ ਆਪਣੇ ਹੱਥੀਂ ਦਹੀਂ ਖਵਾਉਂਦੇ ਹੁੰਦੇ ਸੀ। ਇਤਿਹਾਸ ਪੜ੍ਹ ਕੇ ਵੇਖੋ ਜੀ, ਆਪਣੇ ਹੱਥੀਂ। ਜਿਹੜੇ ਲੋਕਾਂ ਨੇ ਨਕਾਰਤੇ ਸੀ, ਘਰ ਦੇ ਵੀ ਕਹਿੰਦੇ ਸੀ, ਸਿੱਟੇ ਆਉਂਦੇ ਸੀਗੇ, ਤੇ ਗੁਰੂ ਅਰਜਨ ਦੇਵ ਮਹਾਰਾਜ ਆਪਣੇ ਹੱਥੀਂ ਦਹੀਂ ਖਵਾਉਂਦੇ ਰਹੇ ਆ। ਐਵੇਂ ਜਿਵੇਂ ਭਗਤ ਪੂਰਨ ਜੀ ਸੀਗੇ, ਕਿ ਉਹਨਾਂ ਦੇ ਸਰੀਰ ਨੂੰ ਰੋਗ ਲੱਗ ਨਹੀਂ ਸਕਦਾ ਸੀਗਾ?
ਬਾਣੀ ਕਹਿੰਦੀ ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਖਿਣ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਜਿੰਨਾ ਭੋਗ ਭੋਗਦਾ ਮਨੁੱਖ ਵਿਕਾਰੀ ਹੁੰਦਾ ਜਾਂਦਾ ਜੀ, ਵਿਕਾਰਾਂ ਦੇ ਵਿੱਚ ਸੁਰਤ ਡੇਗਦੀ ਜਾਂਦੀ, ਵਿਕਾਰੀ ਮਨੁੱਖ ਬਣਦਾ ਜਾਂਦਾ ਹੈ। ਰਹੋ ਵਿਚਾਰ। ਸੋ ਸੁਣਨ ਤੋਂ ਹੀ ਪਹਿਲੀ ਅਵਸਥਾ ਸ਼ੁਰੂ ਹੋਣੀ ਹੈ ਜੀ। ਤੇ ਗੁਰੂ ਜੀ ਕਹਿੰਦੇ ਜਦੋਂ ਸੁਣਨਾ ਸ਼ੁਰੂ ਹੋ ਗਿਆ ਫਿਰ ਗਹਿਰਾ ਸੁਣਦਾ ਗਿਆ। ਸੁਣਿਐ ਸਿੱਧ ਪੀਰ ਸੁਰਨਾਥ, ਸਿੱਧ ਪੁਰਸ਼ ਹੋ ਗਿਆ। ਆਪਾਂ ਕਹਿ ਦਿੰਦੇ ਹਾਂ ਨਾ ਫਲਾਣੇ ਦੇ ਤਾਂ ਵਾਕ ਸਿੱਧੀ ਹੋ ਗਈ ਭਾਈ, ਬੋਲ ਪੂਰੇ ਹੁੰਦੇ ਆ ਫਲਾਣੇ ਦੇ ਤਾਂ, ਮੁਖ ਦੇ ਵਿੱਚੋਂ ਬੋਲਿਆ ਹੋਇਆ ਬਚਨ ਪੂਰਾ ਹੋ ਜਾਂਦਾ ਪਿਆਰਿਓ। ਕਿਉਂ? ਪ੍ਰਮਾਤਮਾ ਦਾ ਨਾਮ ਰਸਨਾ ਤੇ ਰਹਿਣ ਲੱਗ ਗਿਆ ਹੁਣ। ਵਾਹਿਗੁਰੂ ਦਾ ਸਿਮਰਨਾ ਨਾ ਜਿਹੜਾ, ਉਹ ਰਸਨਾ ਦੇ ਉੱਤੇ ਵਾਸ ਹੋ ਗਿਆ ਪ੍ਰਮਾਤਮਾ ਦਾ। ਜਿਹੜਾ ਵੀ ਮੁਖ ਵਿੱਚੋਂ ਬੋਲਤਾ ਪਾਰ ਹੈ ਜੀ, ਬਸ ਸਿੱਧ ਪੁਰਸ਼ ਬਣ ਜਾਂਦੇ ਆ। ਬੜੀ ਉਹਨਾਂ ਦੀ ਸੁਰਤ ਡੂੰਘੀ ਹੁੰਦੀ ਹੈ ਫਿਰ ਰੱਬ ਦੇ ਪਿਆਰਿਆਂ ਦੀ। ਪੀਰ ਸੁਰਨਾਥ ਦੇਵਤੇ ਬਣਾ ਦਿੱਤਾ ਜੀ, ਜਿਹੜੇ ਸੁਣਦੇ ਰਹਿੰਦੇ ਆ ਦੇਵਤੇ ਬਣ ਜਾਂਦੇ ਪਿਆਰਿਓ। ਵੀ ਸ਼ੁੱਧ ਸ਼ੁੱਧ ਰੂਹਾਂ, ਸ਼ੁੱਧ ਖਿਆਲਾਤ। ਨਾਥ ਜਿਹਨੇ ਆਪਣੇ ਆਪ ਨੂੰ ਨੱਥ ਲਿਆ ਜੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਨੱਥ ਪਾਈ ਬੈਠਾ ਹੋਣਾ, ਨੱਥ ਮਾਰ ਲਈ ਹੁਣ ਨਾਥ ਬਣ ਗਿਆ। ਵੈਸੇ ਹੁਣ ਨਾਥ ਹੈ ਜਿਹੜੇ ਕੰਨਾਂ ਵਿੱਚ ਪਾ ਲੈਂਦੇ ਮੁੰਦਰਾਂ, ਤੇ ਇੱਥੇ ਕਹਿੰਦੇ ਅਸੀਂ ਨਾਥ ਫਿਰਦੇ ਆਂ ਜੀ, ਗਲੀਆਂ 'ਚ ਫਿਰਦੇ ਹੁੰਦੇ ਮੰਗਤੇ ਬਣੇ, ਇਹ ਥੋੜ੍ਹੇ ਨਾਥ ਹੈ। ਮੁੰਦਾ ਸੰਤੋਖ ਸਰਮਪਤ ਝੋਲੀ ਧਿਆਨ ਕੀ ਕਰੈ ਵਿਭੂਤ, ਖਿੰਥਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ। ਇਹ ਸਾਰਾ ਸ਼ਬਦ ਗੁਰੂ ਸਾਹਿਬ ਜੀ ਦਾ ਹੁੰਦਾ ਹੈ ਵੀ ਨਾਥ ਕਿਹੜਾ, ਕੌਣ ਹੈ ਜੋਗੀ। ਮੁੰਦਰਾਂ ਜਿਹੜੀਆਂ ਉਹ ਸੰਤੋਖ ਦੀਆਂ ਹੋਣੀਆਂ ਚਾਹੀਦੀਆਂ, ਮਨ ਦੇ ਮੁੰਦਰਾਂ। ਮੁੰਦਰਾਂ ਦਾ ਮਤਲਬ ਮੁੰਦ ਦੇਣਾ। ਕਹਿੰਦਾ ਜੀ ਜਿਹੜਾ ਮੁੰਦਣਾ ਤਾਂ ਅਸਲ ਵਿੱਚ ਮਨ ਨੂੰ ਸੀਗਾ, ਜਿਵੇਂ ਮੁੰਡਨ ਨਹੀਂ ਕਰਦੇ ਹਿੰਦੂ ਧਰਮ ਦੇ ਵਿੱਚ ਨਾ, ਮੁੰਡਨ ਕਰਦੇ ਆ, ਉਹ ਸਾਰਾ ਸਿਰ ਮੁੰਨ ਦਿੰਦੇ ਤੇ ਇੱਕ ਵਿਚਾਲੇ ਬੋਦੀ ਜਿਹੀ ਰੱਖ ਦਿੰਦੇ ਆ। ਤੁਸੀਂ ਪੜ੍ਹਿਆ ਹੋਊ ਜਾਂ ਸੁਣਿਆ ਹੋਊਗਾ। ਤੇ ਬਾਬਾ ਕਬੀਰ ਜੀ ਕਹਿੰਦੇ ਕਬੀਰ ਮਨ ਮੁੰਡਿਆ ਨਹੀਂ ਕੇਸ ਮੰਡਾਏ ਕਾਏ, ਮਨ ਤੋਂ ਮੈਂਗਲ ਹੋਏ ਰਹੋ ਨਿਕਸੋ ਕਿਉਂ ਕਹਿ ਜਾਏ। ਮਨ ਤਾਂ ਹਾਥੀ ਬਣਿਆ ਫਿਰਦਾ ਗਾ, ਇਹ ਤਾਂ ਢਾਈ ਬੈਠਾ ਤੈਨੂੰ ਮਣਾ ਮੇਰਿਆ। ਕਹਿੰਦੇ ਮਨ ਤਾਂ ਮੁੰਨਿਆ ਨੀ ਗਾ, ਅਸਲ ਤਾਂ ਮਨ ਨੂੰ ਮੁੰਨਣਾ ਸੀਗਾ, ਮਨ ਦੇ ਵਿਕਾਰ ਮੁੰਨਣੇ ਸੀਗੇ, ਵਿਕਾਰ ਜਿਹੜੇ ਪੈਰ ਪੈਰ ਤੇ ਤੇਥੋਂ ਗਲਤ ਕੰਮ ਕਰਾਉਂਦਾ ਹੈ। ਕਬੀਰ ਮਨ ਮੁੰਡਿਆ ਨਹੀਂ ਕੇਸ ਮੰਡਾਏ ਕਾਈ, ਉੱਤੋਂ ਕੇਸ ਮੁੰਨ ਕੇ ਕੀ ਹੋ ਗਿਆ, ਤੂੰ ਕੀ ਬਣ ਗਿਆ? ਸੋ ਗੁਰੂ ਜੀ ਕਹਿੰਦੇ ਜਿਹੜੇ ਨਾਥ ਬਣਨਾ ਹੈ ਅਸਲ ਵਿੱਚ ਆਪਣੇ ਆਪ ਨੂੰ ਨੱਥ ਲੈਣਾ ਜੀ, ਵਿਕਾਰਾਂ ਤੋਂ ਨੱਥ ਲੈਣਾ, ਮਾੜੇ ਕੰਮਾਂ ਤੋਂ ਨੱਥ ਮਾਰ ਲਈ, ਹੁਣ ਨਾਥ ਬਣ ਗਿਆ। ਸੁਣਿਐ ਧਰਤ ਧਵਲ ਆਕਾਸ਼, ਪੁਰਾਤਨ ਸਮੇਂ ਦੇ ਵਿੱਚ ਇੱਕ ਧਾਰਨਾ ਬਣਦੀ ਆਉਂਦੀ ਹੈ, ਕਹਿੰਦੇ ਵੀ ਇੱਕ ਜੀ ਬਲਦ ਆਗਾ ਤੇ ਬਲਦ ਨੇ ਧਰਤੀ ਨੂੰ ਆਪਣੇ ਸਿੰਗਾਂ ਤੇ ਚੁੱਕਿਆ ਹੋਇਆ ਗਾ ਤੇ ਉਹ ਜਦੋਂ ਐ ਸਿੰਗ ਹਿਲਾਉਂਦਾ ਐ ਆਪਦੇ, ਉਹ ਕਹਿੰਦੇ ਫਿਰ ਭੁਚਾਲ ਆ ਜਾਂਦਾ ਜੀ। ਐਂ ਕਹਿੰਦੇ ਆ ਨਾ ਸਾਰਾ ਜੀ। ਗੁਰੂ ਸਾਹਿਬ ਜੀ ਕਹਿੰਦੇ ਭਾਈ ਜਦੋਂ ਪਰਮਾਤਮਾ ਦੇ ਨਾਮ ਨਾਲ ਸੁਰਤ ਜੁੜ ਗਈ, ਅਕਾਲ ਪੁਰਖ ਵਾਹਿਗੁਰੂ ਹੀ ਬਲਦ ਗਾ, ਸਾਰੇ ਕਿਤੇ ਧਰਤੀ ਵਿੱਚ ਉਹੀ ਸਮਾਇਆ ਨਜ਼ਰ ਆਉਂਦਾ ਜੀ। ਫਿਰ ਸੁਰਤ ਡੂੰਘੀ ਕਰ ਚਲੀ ਗਈ। ਗੁਰੂ ਨਾਨਕ ਪਾਤਸ਼ਾਹ ਕਿਸੇ ਵੀ ਗ੍ਰਹਿ ਤੇ ਨਹੀਂ ਗਏ। ਰੱਬ ਦੇ ਪਿਆਰਿਆਂ ਦੀ ਸੁਰਤ ਗ੍ਰਹਿਆਂ ਨੂੰ ਵੀ ਪਾਰ ਕਰ ਜਾਂਦੀ ਹੈ। ਸੌਰ ਮੰਡਲ, ਸਾਇੰਸ ਹੈ ਨਾ ਜਿਹੜੀ, ਸੂਰਜ ਦੇ ਨੇੜੇ ਨਹੀਂ ਜਾ ਸਕਦੀ, ਗਰੰਟੀ ਹੈ ਜੀ। ਸੂਰਜ ਦੇ ਨੇੜੇ ਕੋਈ ਵੀ ਔਜ਼ਾਰ ਸਾਇੰਸ ਦਾ ਬਣਾਇਆ ਹੋਇਆ ਨੇੜੇ ਨਹੀਂ ਜਾ, ਸੂਰਜ ਦੇ ਨੇੜੇ ਤਾਂ ਦੂਰ ਦੀ ਗੱਲ, ਉਹਦੀ ਕਿਰਨ ਦੇ ਨੇੜੇ ਨਹੀਂ ਜਾ ਸਕਦੇ ਤੁਸੀਂ ਜੀ। ਸਾਇੰਸ ਵਾਲੇ ਉਹਦੀ ਕਿਰਨ ਦੇ ਨੇੜੇ ਨਹੀਂ ਜਾ ਸਕਦੇ। ਕਿਰਨਾਂ ਦੀ ਇੱਕ ਕਿਰਨ ਲੱਖਾਂ ਮਿਲੀਅਨ ਤਾਪਮਾਨ ਪੈਦਾ ਕਰਨ ਦੀ ਤਾਕਤ ਰੱਖਦੀ ਹੈ, ਲੱਖਾਂ ਮਿਲੀਅਨ। ਤੇ ਜਿਹੜੀ ਕੋਈ ਵੀ ਐਸੀ ਚੀਜ਼ ਬਣੀ ਨਹੀਂ, ਨੇੜੇ ਜਾਊ ਇੱਕ ਕਿਰਨ ਦੀ ਐ ਫਨਾ ਕਰਕੇ ਰੱਖ ਦੂਗੀ, ਜਮਾਂ ਖਤਮ ਕਰਕੇ ਰੱਖ ਦੂਗੀ। ਤੇ ਜਿਹਨੂੰ ਜਿਹੜੇ ਸੁਣਦੇ ਰਹਿੰਦੇ ਆ, ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਅਰਬਦ ਨਰਬਦ ਧੁੰਦੂਕਾਰਾ ਧਰਨ ਨਾ ਗਗਨਾ ਹੁਕਮ ਅਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ ਸੁੰਨ ਸਮਾਧ ਲਗਾਏਂਦਾ। ਕਿੰਨਾ ਵਿਸਥਾਰ ਕੀਤਾ ਗੁਰੂ ਸਾਹਿਬ ਜੀ ਨੇ ਮਾਰੂ ਸੋਹਲਿਆਂ ਦੇ ਵਿੱਚ ਵੀ ਕਿਵੇਂ ਧਰਤੀ ਦੀ ਉਤਪਤੀ ਹੋਈ, ਧਰਤੀ ਤੋਂ ਪਹਿਲਾਂ ਕੀ ਸੀ ਉਹ ਵੀ ਦੱਸਿਆ ਹੋਇਆ ਗੁਰੂ ਨਾਨਕ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਵਿੱਚ। ਪਹਿਲਾਂ ਕੀ ਸੀ, ਸਾਇੰਸ ਇਹ ਖੋਜ ਕਰ ਰਹੀ ਇਸ ਗੱਲ ਦੀ, ਤੇ ਸਾਇੰਸ ਨੇ ਸਿੱਧ ਵੀ ਕਰ ਦਿੱਤਾ ਵੀ ਹਾਂ ਸੱਚਮੁੱਚ ਧੁੰਦ ਹੀ ਸੀਗੀ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਅਰਬਦ ਨਰਬਦ ਧੁੰਦੂਕਾਰਾ, ਧੁੰਦ ਹੀ ਧੁੰਦ ਸੀਗੀ, ਚਿੱਟੀ ਚਿੱਟੀ। ਸਾਇੰਸ ਨੇ ਵੀ ਇਹ ਗੱਲ ਸਿੱਧ ਕਰ ਦਿੱਤੀ ਜੀ, ਹਾਂ ਧੁੰਦ ਹੀ ਸੀ। ਫਿਰ ਭਾਈ ਗੁਰੂ ਨਾਨਕ ਪਾਤਸ਼ਾਹ ਕਿਹੜੇ ਗ੍ਰਹਿ, ਕਿਹੜੇ ਜਹਾਜ਼ ਤੇ ਗਏ ਸੀਗੇ, ਕਿਹੜਾ ਉਪਗ੍ਰਹਿ ਜਿਹੜਾ ਲੈ ਕੇ ਗਏ ਸੀਗੇ? ਸੁਰਤ। ਭਗਤ ਪੀਪਾ ਜੀ ਕਹਿੰਦੇ ਆ ਨਾ, ਜੋ ਬ੍ਰਹਮੰਡੇ ਸੋਈ ਪਿੰਡੇ ਜੋ ਖੋਜੈ ਸੋ ਪਾਵੈ। ਜੋ ਆਪਣੇ ਅੰਦਰ ਜੁੜ ਗਿਆ ਉਹਨੂੰ ਸਾਰੇ ਬ੍ਰਹਿਮੰਡ ਦੀ ਸੋਝੀ ਹੋਣੀ ਸ਼ੁਰੂ ਹੋ ਜਾਂਦੀ ਹੈ। 73 ਵੈਦ ਨਾ ਚੌਥੇ ਪਦ ਵਿੱਚ ਪਹੁੰਚਿਆ ਹੋਇਆ ਪੂਰਨ ਪੁਰਸ਼ ਸੀਗਾ ਜੀ 73 ਵੈਦ। ਤੁਸੀਂ ਸੁਣਿਆ ਹੋਊਗਾ ਨਾ, ਜਿਹਨੇ ਆਯੁਰਵੈਦ ਪੈਦਾ ਕੀਤੀ, ਆਯੁਰਵੈਦਿਕ ਫਾਰਮੂਲੇ ਸਭ ਤੋਂ ਵੱਧ ਉਹਨੇ ਦਿੱਤੇ ਹੈ। ਇੰਨਾ ਸਰੀਰ ਦਾ ਗਹਿਰਾ ਗਿਆਨ ਸੀ ਉਸ ਮਨੁੱਖ ਨੂੰ ਵੀ ਦਵਾਈ ਦੇ ਬੂਟੀ ਦੇ ਨਾਲ ਨਾ ਗੱਲਾਂ ਕਰ ਲੈਂਦਾ ਸੀਗਾ ਵੀ ਮੈਨੂੰ ਬੂਟੀ ਐਂ ਦੱਸ ਵੀ ਤੂੰ ਕਿਹੜੀ ਦਵਾਈ ਦੇ ਵਿੱਚ ਕਿੰਨੀ ਮਾਤਰਾ ਵਿੱਚ ਕੰਮ ਆ ਸਕਦੀ ਹੈ। ਇੰਨਾ ਪਹੁੰਚਿਆ, ਦਰਖਤ ਦੇ ਕੋਲੇ ਖੜ੍ਹ ਕੇ ਨਾ ਦਰਖਤ ਦੇ ਨਾਲ ਗੱਲਾਂ ਕਰ ਲੈਂਦਾ ਸੀਗਾ ਵੀ ਤੇਰਾ ਸੱਕ ਕਿਹੜੀ ਦਵਾਈ ਵਿੱਚ ਕਿੰਨੀ ਮਾਤਰਾ ਵਿੱਚ ਕੰਮ ਆ ਜਾਊਗਾ। ਐਡਾ ਪਹੁੰਚਿਆ ਹੋਇਆ ਪੂਰਨ ਪੁਰਸ਼ ਸੀ 73 ਵੈਦ ਜੀ। ਚੌਥੇ ਪਦ ਵਿੱਚ ਰੱਬ ਦੇ ਪਿਆਰੇ ਦੀ ਸੁਰਤ ਇੰਨੀ ਡੂੰਘੀ ਹੋ ਜਾਂਦੀ ਹੈ ਜੀ। ਸੁਣਿਐ ਧਰਤ ਧਵਲ ਆਕਾਸ਼, ਤੇ ਆਕਾਸ਼ ਵੀ ਟੱਪ ਜਾਂਦੀ ਹੈ, ਜੇ ਇਹ ਧਰਤੀ ਵੀ ਸਾਰਾ ਕੁਛ। ਸੁਣਿਆ ਦੀਪ ਲੋ ਪਤਾਲ, ਜਿੰਨੇ ਦੀਪ ਜਿਹੜੇ ਖੰਡ ਬਣੇ ਹੋਏ ਜੀ ਸਾਰੇ ਦੀਪ ਖੰਡਾਂ ਨੂੰ ਕਹਿੰਦੇ ਆ ਜੀ, ਜਿਹੜੇ ਜਿਵੇਂ ਉਪ ਮਹਾਂਦੀਪ ਦੀਪ ਹੁੰਦੇ ਆ ਨਾ ਸਾਰੇ, ਜਿਨ੍ਹਾਂ ਨੇ ਮੰਨ ਲਓ ਵੀ ਪੜ੍ਹਿਆ ਹੋਇਆ ਸਮਾਜਿਕ ਭੂਗੋਲ ਪੜ੍ਹੀ ਉਹਨਾਂ ਨੂੰ ਪਤਾ ਜੀ ਇਸ ਦਾ, ਦੀਪ ਖੰਡਾਂ ਦੀ ਸਾਰੀ ਜਿਹੜੀ ਵੰਡ ਹੈ ਉਹਦੇ ਬਾਰੇ ਗੁਰੂ ਸਾਹਿਬ ਜੀ ਨੇ ਕਿਹਾ ਹੈ। ਦੀਪ ਲੋ ਲੋਕ ਪਤਾਲ ਧਰਤੀ ਦੇ ਵਿੱਚ ਹੀ ਸਾਰਾ ਕੁਛ। ਕਹਿੰਦੇ ਰੱਬ ਦੇ ਪਿਆਰਿਆਂ ਦੀ ਸੁਰਤ ਸੁਣਨ ਦੇ ਨਾਲ ਬਹੁਤ ਡੂੰਘੀ ਚਲੀ ਜਾਂਦੀ ਹੈ, ਉਹਨੂੰ ਖੰਡਾਂ ਬ੍ਰਹਮੰਡਾਂ ਦੀ ਸੋਝੀ ਹੋ ਜਾਂਦੀ ਹੈ, ਖੰਡਾਂ ਬ੍ਰਹਮੰਡਾਂ ਦੀ ਆਉਣ ਵਾਲੇ ਸਮੇਂ ਦੀ ਸੋਝੀ ਹੋ ਜਾਂਦੀ ਹੈ, ਬਹੁਤ ਕੁਛ ਉਹਨਾਂ ਦੇ ਅੰਦਰ ਚੱਲ ਪੈਂਦਾ ਪਿਆਰਿਓ। ਸੋ ਇਹ ਸਾਖੀ ਇਹਦੇ ਨਾਲ ਜੁੜੀ ਹੋਈ ਇੱਕ, ਉਹ ਮੈਂ ਛੋਟੀ ਜਿਹੀ ਸਾਖੀ ਹੋਵੇ ਕਹਿ ਦੇਵਾਂ ਜੀ। ਜਦੋਂ ਗੁਰੂ ਨਾਨਕ ਪਾਤਸ਼ਾਹ, ਚਲੋ ਪਹਿਲਾਂ ਮੈਂ ਗੁਰੂ ਹਰਕ੍ਰਿਸ਼ਨ ਮਹਾਰਾਜ ਤੋਂ ਜੋੜ ਦਿਆਂ। ਗੁਰੂ ਹਰਕ੍ਰਿਸ਼ਨ ਮਹਾਰਾਜ ਨੂੰ ਪਤਾ ਲੱਗ ਗਿਆ ਵੀ ਹੁਣ ਸਰੀਰ ਦਾ ਸਮਾਂ ਨੇੜੇ ਹੈ। ਵੇਖੋ ਉਮਰ ਕਿੰਨੀ ਹੈ, 8 ਸਾਲ। ਤੇ ਜਦੋਂ ਗੁਰੂ ਸਾਹਿਬ ਜੀ ਅਸਾਮ ਦੀ ਮੁਹਿੰਮ ਤੋਂ ਆਏ ਸੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਤੇ ਇਹਨਾਂ ਦੀ ਮੁਲਾਕਾਤ ਦਿੱਲੀ 'ਚ ਹੁੰਦੀ ਹੈ, ਉੱਥੇ ਮੇਲ ਹੋਇਆ ਦਿੱਲੀ। ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਪਹਿਲਾਂ ਦੱਸਤਾ ਸੀਗਾ, ਭਾਈ ਗੁਰਗੱਦੀ ਤੁਸੀਂ ਸੰਭਾਲਣੀ ਹੈ। ਕਹਿਤਾ ਸੀ ਗੁਰੂ ਹਰਕ੍ਰਿਸ਼ਨ ਮਹਾਰਾਜ ਨੇ ਪਹਿਲੀ ਮਿਲਣੀ ਦੇ ਵਿੱਚ। ਉਸ ਮਿਲਣੀ ਵਿੱਚ ਉਮਰ ਕਿੰਨੀ ਹੈ, 8 ਸਾਲ। ਆਉਣ ਵਾਲਾ ਸਮਾਂ ਪਤਾ ਲੱਗ ਗਿਆ ਉਹਦਾ, ਕਿਉਂਕਿ ਸੁਰਤ ਖੁੱਲ੍ਹੀ ਹੋਈ ਹੈ, ਜਾਣੀ ਜਾਣ ਅੰਦਰੋਂ ਵੀ ਸਰੀਰ ਹੈ ਜਿਹੜਾ ਬਹੁਤੀ ਦੇਰ ਨਹੀਂ ਗਾ, ਬਹੁਤਾ ਸਮਾਂ ਨਹੀਂ ਗਾ। ਪਹਿਲਾਂ ਹੀ ਦੱਸਤਾ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਵੀ ਤੇਗ ਬਹਾਦਰ ਗੁਰਗੱਦੀ ਤੁਸੀਂ ਸੰਭਾਲਣੀ ਇਸ ਤੋਂ ਬਾਅਦ, ਪਹਿਲਾਂ ਦੱਸਤਾ ਆਉਣ ਵਾਲਾ ਸਮਾਂ। ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਵੇਖੋ ਤੁਸੀਂ, ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਉਮਰ 48 ਕੁ ਸਾਲ ਹੈ ਸਾਰੀ। ਕੋਈ ਐਂ ਤਾਂ ਨਹੀਂ ਸੀਗਾ ਵੀ ਉਹਨਾਂ ਨੂੰ ਵੀ ਆਪਾਂ ਬੁੱਢੇ ਹੋ ਗਏ। ਤੇ ਗੁਰਗੱਦੀ ਕਿਹਨੂੰ ਦਿੰਦੇ ਆ? ਜਿਹਦੀ ਉਮਰ 72 ਸਾਲ ਹੈ। ਉਹਦਾ ਸਮਾਂ ਪਤਾ ਵੀ ਉਹਨਾਂ ਦਾ ਸਮਾਂ ਰਹਿੰਦਾ ਹਜੇ, ਸਾਡਾ ਸਮਾਂ ਜਾਣ ਦਾ ਹੋ ਚੁੱਕਾ ਗਾ, ਅੰਦਰੋਂ ਜਾਣੀ ਜਾਣਾ ਹੈ। ਸੁਰਤ ਪਿਆਰੋ ਖੁੱਲ੍ਹੀ ਹੁੰਦੀ ਰੱਬ ਦੇ ਪਿਆਰਿਆਂ ਦੀ। ਆਹ ਖੰਡਾਂ ਬ੍ਰਹਮੰਡਾਂ ਤੋਂ ਤਾਂ ਬਾਹਰ ਹੁੰਦੇ ਰੱਬ ਦੇ ਪਿਆਰੇ। ਕਿਹੜੀਆਂ ਕਹਿੰਦੇ ਖੰਡਾਂ ਬ੍ਰਹਮੰਡਾਂ ਦੀ ਗੱਲ ਕਰਦੇ ਤੁਸੀਂ, ਜਾਣੀ ਜਾਣ ਸੁਰਤ। ਗੁਰੂ ਅੰਗਦ ਦੇਵ ਜੀ ਮਹਾਰਾਜ ਗੁਰਗੱਦੀ ਦਿੰਦੇ ਆ, 48 ਸਾਲ ਦੀ ਉਮਰ ਦੇ ਵਿੱਚ ਉਮਰ ਹੈ, ਪਹਿਲਾਂ ਹੀ ਜਾਣੀ ਜਾਣ ਹੈ। ਤੇ ਗੁਰੂ ਅਮਰਦਾਸ ਪਾਤਸ਼ਾਹ ਨੂੰ ਗੁਰਗੱਦੀ ਦਿੱਤੀ 48 ਸਾਲ ਦੀ ਉਮਰ ਦੇ ਵਿੱਚ। ਇਤਿਹਾਸ ਪੜ੍ਹ ਕੇ ਵੇਖੋ ਤੁਸੀਂ, ਕਦੇ ਮਨ ਦੇ ਨਾਲ ਵਿਚਾਰ ਕਰਕੇ ਵੇਖਿਓ, ਅੰਦਰੋਂ ਸੁਰਤ ਜਾਣੀ ਜਾਣ ਹੈ। ਸੁਣਿਆ ਦੀਪ ਲੋ ਪਾਤਾਲ, ਸੁਣਿਆ ਪੋ ਨਾ ਸਕੈ ਕਾਲ। ਕਹਿੰਦੇ ਵੀ ਜਿਹੜੇ ਰੱਬ ਦੇ ਪਿਆਰੇ ਅਕਾਲ ਪੁਰਖ ਵਾਹਿਗੁਰੂ ਦੀ ਧੁਨ ਨੂੰ ਸੁਣਦੇ ਰਹਿੰਦੇ ਆ, ਉਹਨਾਂ ਨੂੰ ਕਾਲ ਤੋਂ ਸੁਰਤ ਉਹਨਾਂ ਦੀ ਪਰੇ ਚਲੀ ਜਾਂਦੀ। ਕਾਲ ਉਹਨਾਂ ਨੂੰ ਡਰਾ ਨਹੀਂ ਸਕਦਾ ਜੀ। ਮੌਤ ਤੋਂ ਤਾਂ ਰੱਬ ਦੇ ਪਿਆਰੇ ਨਿਰਲੇਪ ਹੋ ਜਾਂਦੇ ਆ ਜੀ। ਪੋਹ ਨਾ ਸਕੈ ਕਾਲ, ਕਾਲ ਉਹਨਾਂ ਨੂੰ ਡਰਾ ਨਹੀਂ ਸਕਦਾ ਜੀ ਨਾ। ਕਬੀਰ ਸਾਹਿਬ ਕਹਿੰਦੇ, ਮੋਹਿ ਮਰਨੇ ਕਾ ਚਾਉ ਹੈ। ਕਾਲ ਤੋਂ ਡਰੇ ਰੱਬ ਦੇ ਪਿਆਰੇ? ਨਾ। ਮਤੀ ਦਾਸ ਜੀ ਨੂੰ ਆਰੇ ਨਾਲ ਚੀਰਨ ਦੀਆਂ ਤਿਆਰੀਆਂ, ਕਾਲ ਤੋਂ ਡਰ ਗਏ ਜੀ ਰੱਬ ਦੇ ਪਿਆਰੇ? ਚੀਚੀ ਨਹੀਂ ਕਿਸੇ ਤੋਂ ਕਟਾਈ ਜਾਂਦੀ ਆਪਦੀ ਚੀਚੀ, ਇੱਕ ਚੀਚੀ ਕੱਟਣੀ ਹੋਵੇ ਤਾਂ। ਇੱਕ ਬੰਦੇ ਨੇ ਕੋਈ ਕੇਸ ਬਣਾਉਣਾ ਸੀਗਾ ਤੇ ਉਹਦੀ ਉਂਗਲ ਕੱਟਣ ਵਾਸਤੇ ਲੈ ਗਏ, ਕਹਿੰਦੇ ਬਰਾਬਰ ਕੇਸ ਬਣਾਵਾਂਗੇ, ਕਿਸੇ ਤੋਂ ਕੋਈ ਵੱਜ ਵੁੱਜ ਗਿਆ, ਕੋਈ ਗੰਡਾਸਾ ਵੱਜ ਗਿਆ। ਉਹਦੀ ਚੀਚੀ ਕੱਟਣ ਲੱਗੇ, ਚੀਕਾਂ ਮਾਰਨ ਲੱਗ ਗਿਆ। ਆਪਣੇ ਨੇੜੇ ਪਿੰਡ ਦੀ ਵਰਤੀ ਹੋਈ ਘਟਨਾ ਹੈ। ਚੀਕਾਂ ਮਾਰਨ ਲੱਗ ਗਿਆ, ਚੀਕਾਂ। ਆਖੇ ਚੀਚੀ ਕੱਟਣੀ ਸੀ ਤੇਰੀ ਤਾਂ ਯਾਰ। ਮੈਨੂੰ ਆਪ ਕਿਸੇ ਬੰਦੇ ਨੇ ਦੱਸੀ ਗੱਲ ਆ। ਗੁਰੂ ਇੱਕ ਪਾਸੇ ਆਰਾ ਤਿੱਖਾ ਹੋ ਰਿਹਾ ਹੈ, ਸੁਰਤ ਨੂੰ ਅੰਦਰ ਲੈ ਕੇ ਚੱਲਿਓ। ਇੱਕ ਪਾਸੇ ਆਰਾ ਤਿੱਖਾ ਹੋ ਰਿਹਾ, ਸਾਹਮਣੇ ਜਲਾਦ ਕਰਦਾਗਾ, ਤੇ ਰੱਬ ਦੇ ਪਿਆਰੇ ਦੀ ਸੁਰਤ ਪ੍ਰਮਾਤਮਾ ਨਾਲ ਜੁੜੀ ਹੋਈ ਹੈ। ਆਰਾ ਸਰੀਰ ਨੂੰ ਦੁਫਾੜ ਕਰ ਰਿਹਾ, ਪਰ ਨਹੀਂ ਦੁੱਖ ਹੋ ਰਿਹਾ। ਪ੍ਰਭ ਕੈ ਸਿਮਰਨ ਦੁੱਖ ਨਾ ਸੰਤਾਪੈ। ਸੰਤਾਪ ਦੇ ਨਹੀਂ ਰੋਗ, ਰੋਗ ਹੈ ਨਹੀਂ, ਰੋਗ ਸਾਨੂੰ ਮਹਿਸੂਸ ਹੋ ਰਿਹਾ ਪਿਆਰਿਓ, ਕਿਉਂਕਿ ਸਾਡੀ ਸੁਰਤ ਬਿਮਾਰ ਹੈ ਅੰਦਰੋਂ, ਸੁਰਤ ਬਿਮਾਰ ਹੋ ਚੁੱਕੀ ਹੈ। ਸੁਣਿਆ ਪੋਹ ਨਾ ਸਕੈ ਕਾਲ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਰੱਬ ਦੇ ਪਿਆਰੇ ਵਿਗਾਸ ਸਦਾ ਖੇੜੇ ਵਿੱਚ ਰਹਿੰਦੇ ਆ ਜੀ, ਖੁਸ਼, ਅੰਦਰੋਂ ਖੁਸ਼। ਸੁਣਿਐ ਦੂਖ ਪਾਪ ਕਾ ਨਾਸ। ਜਿਹੜੇ ਸੁਣਦੇ ਰਹਿੰਦੇ ਆ ਵਾਹਿਗੁਰੂ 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 ਵਾਹਿਗੁਰੂ, ਤੁਹਾਨੂੰ ਸੁਣਦੇ ਰਹਿੰਦੇ ਆ, ਸੁਣਦੇ ਰਹਿੰਦੇ ਆ, ਗੁਰੂ ਜੀ ਕਹਿੰਦੇ ਉਹਨਾਂ ਦੇ ਦੁੱਖਾਂ ਦਾ ਤੇ ਪਾਪਾਂ ਦਾ ਨਾਸ ਹੀ ਹੋ ਜਾਂਦਾ ਬਸ, ਜਿਹੜੇ ਸੁਣਦੇ ਰਹਿੰਦੇ ਆ ਜੀ। ਸੋ ਆਪਾਂ ਵੀ ਪਿਆਰੇ ਸੁਣਦੇ ਰਹੀਏ, ਘਰਾਂ ਵਿੱਚ ਸਿਮਰਨ ਕਰੀਏ, ਪ੍ਰਮਾਤਮਾ ਦੀ ਬੰਦਗੀ ਕਰੀਏ, ਫੇਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।